ਮੇਰਾ ਨਾਮ ਕੁਸ਼ਲਿਆ ਦੇਵੀ ਤੇ ਮੁੰਡਾ ਬਾਹਰੋਂ ਆਇਆ, ਮੈਂ ਇੱਥੇ ਦੁਕਾਨ ਤੇ ਸੀ, ਪਰ ਇਹ ਉੱਧਰ ਚਾਹ ਦਾ ਕੱਪ ਲੈਣ ਗਈ ਸੀ ਤੇ ਚਾਹ ਦਾ ਕੱਪ ਲੈਣ ਗਈ, ਮੈਂ ਕਿਹਾ ਹੁਣ ਨਿਆਣੇ ਪਾ ਹੀ ਲੈਣ ਚਾਹ ਦਾ ਕੱਪ, ਮੈਂ ਲੈ ਕੇ ਜਾਵਾਂ। ਤੇ ਉਹ ਇੰਨੇ ਨੂੰ ਆਇਆ ਚੋਰ, ਮੈਨੂੰ ਖੜਕਾ ਵੀ ਆਇਆ, ਮੈਂ ਕਿਹਾ ਵੀ ਚੱਲ ਗਾਹਕ ਅੱਗੇ ਵੀ ਆਉਂਦਾ ਵਾ ਤੇ ਚੱਲ 2 ਮਿੰਟ ਖੜਾ ਹੋਊਗਾ। ਤੇ ਉਹ ਖੜਾ ਨਹੀਂ ਹੋਇਆ, ਫਟਾਫਟ ਕਾਊਂਟਰ ਤੇ ਆ ਕੇ ਲੰਮਾ ਪੈ ਗਿਆ। ਉਹਨੇ ਦਰਾਜ ਦੇਖੇ, ਦਰਾਜ ਦੇਖ ਕੇ ਤੇ ਫਿਰ ਉੱਧਰ ਦੀ ਉਹਨੂੰ ਕੁਛ ਲੱਭਾ ਨਹੀਂ। ਦੂਸਰੇ ਪਾਸੇ ਦੀ ਆਇਆ, ਉਹਨੇ ਗਾਂਹ ਕਾਊਂਟਰ ਵੱਲ ਵੀ ਵੇਖਿਆ ਤੇ ਫੇਰ ਦਰਾਜਾਂ ਵੱਲ ਵੇਖ ਕੇ ਦਰਾਜ ਖੋਲ੍ਹ ਕੇ ਤੇ ਜਿਹੜੇ ਪੈਸੇ ਸੀ ਉਹ ਤੇ ਲੈ ਗਿਆ 15,000। ਫਿਰ ਮੈਂ ਮਗਰ ਆਈ, ਮਗਰ ਆਏ ਦੁਕਾਨ ਸਾਹਮਣੇ ਪੌੜੀਆਂ ਉਤਰਦਾ ਜਾਂਦਾ ਸੀ ਤੇ ਉਤਰ ਕੇ ਫੇਰ ਉਹ ਤੇਜ਼ ਤੇਜ਼ ਭੱਜਣ ਲੱਗ ਗਿਆ। ਤੇ ਉਹ ਮੈਂ ਜਿਹੜੀ ਲਿਆਈ ਸੀ ਚਾਹ, ਉਹ ਮੈਂ ਬਹਿ ਕੇ ਪੀਣ ਲੱਗ ਪਈ। ਤੇ ਫਿਰ ਇੰਨੇ ਚਿਰ ਨੂੰ ਦੌੜ ਗਿਆ, ਅੱਗੇ ਚੱਲ ਗਿਆ। ਨਿਆਣੇ ਮਗਰ ਗਏ ਵੀ, ਪਰ ਲੱਭਾ ਨਹੀਂ ਕੋਈ। ਤੇ
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਵਿੱਚੋਂ 15,000 ਰੁਪਏ ਆ?
ਜਦੋਂ ਕੋਈ ਗਾਹਕ ਆਇਆ ਤਾਂ ਫੇਰ ਮੈਂ ਬਕਸਾ ਖੋਲ੍ਹਿਆ ਜਦੋਂ, ਤੇ ਉਹਦੇ ਵਿੱਚ ਪੈਸੇ ਹੀ ਹੈ ਨਹੀਂ। ਮੈਂ ਕਿਹਾ ਮੇਰੇ ਸਾਹ ਉੱਡ ਗਏ ਵੀ ਪੈਸੇ ਕਿੱਧਰ ਗਏ। ਫਿਰ ਮੈਂ ਨਿਆਣਿਆਂ ਨੂੰ ਉੱਧਰ ਆਵਾਜ਼ਾਂ ਮਾਰੀ, ਨਿਆਣਿਆਂ ਨੂੰ ਸੁਣਦਾ ਵੀ ਆ ਉਹ ਚੋਰ ਵੀ ਤੇ ਅੰਦਰ ਰੌਲਾ ਪੈਂਦਾ ਵਾ। ਡਰਿਆ ਨਹੀਂ, ਮਾਸਾ ਪੂਰਾ ਵੀ ਨਹੀਂ ਡਰਿਆ, ਕੈਮਰੇ ਦੇਖ ਕੇ ਵੀ ਨਹੀਂ ਡਰਿਆ ਤੇ ਪੈਸੇ ਲੈ ਕੇ ਤੇ ਭੱਜ ਗਿਆ।
ਇਹ ਜੋ ਸੀਸੀਟੀਵੀ ਵਿੱਚ ਉਹਦੀ ਆਪਣੀ ਵੀਡੀਓ ਆਈ ਹੈ, ਤੁਸੀਂ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਹੈ?
ਹਾਂਜੀ ਹਾਂਜੀ, ਅਸੀਂ ਪੁਲਿਸ ਉਹਦੇ ਰਿਪੋਰਟ ਕਰ ਦਿੱਤੀ। ਫਿਰ ਨਿਆਣੇ ਉਹਦੇ ਮਗਰ ਗਏ, ਫਿਰ ਦੇਖ ਕੇ ਆਏ ਸਟੇਸ਼ਨ ਵੱਲ, ਉਹ ਲੱਭਾ ਨਹੀਂ। ਤੇ ਫਿਰ ਪੁਲਿਸ ਨੂੰ ਰਿਪੋਰਟ ਦਿੱਤੀ। ਸਾਨੂੰ ਲੋਕੀ ਸਾਰੇ ਕਹਿਣ ਵੀ ਤੁਸੀਂ ਪੁਲਿਸ ਰਿਪੋਰਟ ਕਰੋ, ਤੁਹਾਡੇ ਅੱਗੇ ਵੀ ਚੋਰੀ ਹੋਈ ਸੀਗੀ, ਅੱਗੇ ਵੀ ਸਾਡੀ ਚੋਰੀ ਲੱਖ ਲੱਖ ਦੇ ਅੱਜ ਤੋਂ 6 ਸਾਲ ਪਹਿਲਾਂ।
ਪਹਿਲਾਂ ਕਦੋਂ ਚੋਰੀ ਹੋਈ?
ਤੇ ਇਹ ਨਸ਼ੇ ਪੱਤੇ ਬਹੁਤ ਵਧੇ ਹੋਏ ਆ ਤੇ ਗੌਰਮੈਂਟ ਕੋਈ ਉਹਨਾਂ ਨੂੰ ਦੱਸਿਆ ਸੀ, ਉਹਨਾਂ ਨੇ ਕੋਈ ਵੀ ਨਹੀਂ ਸਾਡਾ ਮਤਲਬ ਸੁਣੀ ਗੱਲ, ਨਾ ਉਹਨਾਂ ਕੁਛ ਕੀਤਾ, ਮੁੜ ਕੇ ਆਏ ਨਹੀਂ ਤੇ ਨਾ ਚੋਰ ਫੜਿਆ ਜੀ।
ਹੁਣ ਕੀ ਮੰਗ ਕਰਦੇ?
ਤੇ ਅਸੀਂ ਬਹੁਤ ਇੱਦਾਂ ਨਸ਼ੇ ਪੱਤਿਆਂ ਤੋਂ ਦੁਖੀ ਹਾਂ। ਅਸੀਂ ਮੰਗ ਕਰਦੇ ਵੀ ਸਾਨੂੰ ਹਿਸਾਬ ਦਿੱਤਾ ਜਾਵੇ, ਸਾਡਾ ਇਨਸਾਫ ਦਿੱਤਾ ਜਾਵੇ, ਸਾਨੂੰ ਚੋਰ ਫੜਨ, ਸਾਨੂੰ ਲੱਭਣ ਉਹ, ਸਾਨੂੰ ਥੋੜ੍ਹੀ ਜਿਹੀ ਸ਼ਾਂਤੀ ਹੋਵੇ, ਚਲੋ ਨੁਕਸਾਨ ਹੋਇਆ ਵਾ।
ਮੇਰਾ ਨਾਮ ਮੁਕੁਲ ਆ। ਅਸੀਂ ਨਾ LohianKhas ਰਹਿੰਦੇ, ਪੱਡਾ ਕਲੋਨੀ ਸਾਡੀ ਦੁਕਾਨ ਆ, ਦੀਪ ਡੇਅਰੀ। ਦੁਪਹਿਰ ਦੇ 2:35 ਤੇ ਮੇਰੀ ਦਾਦੀ ਅੰਦਰ ਘਰ ਗਏ ਤੇ ਬਾਅਦ ਚ ਇੱਕ ਬੰਦਾ ਆਇਆ, ਉਹ ਨਾ ਪਹਿਲਾਂ ਕਾਊਂਟਰ ਤੇ ਲੰਮਾ ਪੈ ਗਿਆ। ਉਹਨੇ ਕਾਊਂਟਰ ਖੋਲ੍ਹਿਆ, ਉੱਥੇ ਕੁਛ ਨਹੀਂ ਸੀਗਾ। ਬਾਅਦ ਚ ਇੱਧਰੋਂ ਨਾ ਉਹ ਇੱਧਰ ਬਹਿ ਬਹਿ ਕੇ ਆਇਆ, ਕਾਊਂਟਰ ਉਹਨੇ ਖੋਲ੍ਹਿਆ, 10-15 ਹਜ਼ਾਰ ਰੁਪਏ ਲੈ ਗਿਆ। ਸਾਡੇ ਪਹਿਲਾਂ ਵੀ 6 ਸਾਲ ਪਹਿਲਾਂ 1.5 ਲੱਖ ਰੁਪਏ ਲੈ ਗਈ। ਪੁਲਿਸ ਨੇ ਸਾਡਾ ਕੋਈ ਇਨਸਾਫ ਨਹੀਂ ਦਿੱਤਾ, ਸਾਨੂੰ 20,000 ਰੁਪਏ ਦਿੱਤਾ। ਇਸ ਕਰਕੇ ਹੀ ਪੁਲਿਸ ਤੋਂ ਇਨਸਾਫ ਮੰਗਦੇ ਹਾਂ। ਸਾਨੂੰ ਪੁਲਿਸ ਇਜਾਜ਼ਤ ਨੇ, ਸਾਨੂੰ ਪ੍ਰਸ਼ਾਸਨ ਨੇ ਕਿ ਸਾਨੂੰ ਇਹ ਨਸ਼ੇ ਵਧ ਰਹੇ ਆ ਤੇ ਸਾਨੂੰ ਸਾਡੇ ਲੋਹੀਆਂ ਪੱਡਾ ਕਲੋਨੀ 'ਚ ਬਹੁਤ ਨਸ਼ੇ ਵਾਲੇ ਬੰਦੇ, ਅਸੀਂ ਉਹ ਤੋਂ ਬਹੁਤ ਤੰਗ ਆ।